ਕਿਸਾਨ ਯੂਨੀਅਨ ਉਗਰਾਹਾ ਏਕਤਾ ਦੀ ਜੋ ਅੱਜ ਮੀਟਿੰਗ ਲੱਗੀ ਆ, ਜੋ ਸਾਡੇ ਆਗੂਆਂ ਵੱਲੋਂ ਉਤੋਂ ਹੁਕਮ ਆਇਆ ਕਿ ਮੋਦੀ ਸਰਕਾਰ ਨੇ ਜੋ ਤੇਰਾਂ ਮਹੀਨੇ ਪਹਿਲਾਂ ਆਪਾਂ ਉੱਥੇ ਧਰਨਾ ਲਾਇਆ ਸੀ ਦਿੱਲੀ ਸਿੰਘੂ ਬਾਰਡਰ ਤੇ, ਉੱਥੇ ਮੋਦੀ ਸਰਕਾਰ ਮੰਨੀ ਸੀ ਕਿ ਜੋ ਕਾਲੇ ਕਾਨੂੰਨ ਆ ਉਹ ਮੈਂ ਵਾਪਸ ਲੈ ਲਏ ਆ, ਇਹ ਆਪਾਂ ਲਾਗੂ ਨਹੀਂ ਕਰਾਂਗੇ। ਲੇਕਿਨ ਹੁਣ ਉਹ ਚੋਰ ਮੋਰੀਆਂ ਰਾਹੀਂ ਉਹੀ ਕਾਨੂੰਨ ਜੋ ਵੱਖ-ਵੱਖ ਸੂਬਿਆਂ ਦੇ ਮੰਤਰੀਆਂ ਨੂੰ ਭੇਜ ਰਹੀ ਆ ਕਿ ਇਹ ਕਾਨੂੰਨ ਲਾਗੂ ਕੀਤੇ ਜਾਣ, ਆਪਾਂ ਉਹ ਚੀਜ਼ ਦਾ ਬਿਲਕੁਲ ਵਿਰੋਧ ਕਰਦੇ ਹਾਂ। ਉਸ ਕਾਨੂੰਨਾਂ ਨੂੰ ਬਿਲਕੁਲ ਲਾਗੂ ਨਹੀਂ ਹੋਣ ਦੇਵਾਂਗੇ ਜੋ ਸਾਡੇ ਸੂਬੇ ਦੇ ਆਗੂਆਂ ਦਾ ਹੁਕਮ ਆਇਆ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਆਪਾਂ ਡੀਸੀ ਦਫ਼ਤਰ, ਜੋ ਵੀ ਸਰਕਾਰੀ ਅਦਾਰੇ ਆ, ਉਹਨਾਂ ਦੇ ਅੱਗੇ ਧਰਨਾ ਮੁਜ਼ਾਹਰਾ ਕਰਾਂਗੇ। ਇਹਨਾਂ ਕਾਨੂੰਨਾਂ ਨੂੰ ਬਿਲਕੁਲ ਲਾਗੂ ਨਹੀਂ ਹੋਣ ਦੇਵਾਂਗੇ। ਜੋ ਵੀ ਜਿੱਥੇ ਵੀ ਸਾਨੂੰ ਇਹ ਜੂਝਣਾ ਪਿਆ, ਅਸੀਂ ਉਹ ਜੂਝਾਂਗੇ, ਬੇਸ਼ੱਕ ਸਾਡੀਆਂ ਜਾਨਾਂ ਚਲੀਆਂ ਜਾਣ। ਇਹ ਕਾਨੂੰਨਾਂ ਨੂੰ ਆਪਾਂ ਬਿਲਕੁਲ ਆਪਣੇ ਤੇ ਥੋਪਣ ਨਹੀਂ ਦੇਵਾਂਗੇ। ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਬੇਸ਼ੱਕ ਸਾਡੇ ਦੇ ਉੱਤੇ ਜੋ ਇਹਨੇ ਤਸ਼ੱਦਦ ਕਰਨਾ, ਜ਼ੁਲਮ ਕਰਨਾ, ਬੇਸ਼ੱਕ ਕਰ ਲਵੇ, ਪਰ ਇਹ ਕਾਨੂੰਨਾਂ ਨੂੰ ਆਪਾਂ ਬਿਲਕੁਲ ਲਾਗੂ ਨਹੀਂ ਹੋਣ ਦੇਵਾਂਗੇ। ਵੱਡੀ ਗਿਣਤੀ ਵਿੱਚ ਲੈ ਕੇ ਪਿੰਡਾਂ ਦੇ ਵਿੱਚ ਮੀਟਿੰਗਾਂ ਲਾਈਆਂ, ਵੱਡੇ ਹੁੰਗਾਰੇ ਮਿਲੇ ਆ। ਆਪਾਂ ਇਹ ਵੱਡੇ ਮੁਜ਼ਾਹਰੇ ਕਰਕੇ ਡੀਸੀ ਦਫ਼ਤਰਾਂ ਅੱਗੇ, ਹੋਰ ਵੀ ਸਰਕਾਰੀ ਅਦਾਰਿਆਂ ਅੱਗੇ ਬਵਾਂਗੇ ਜਾ ਕੇ। ਇਹ ਕਾਨੂੰਨਾਂ ਨੂੰ ਬਿਲਕੁਲ ਆਪਾਂ ਲਾਗੂ ਨਹੀਂ ਹੋਣ ਦੇਵਾਂਗੇ। ਇਹ ਸਰਕਾਰ ਚੇਤਾ ਭੁਲਾ ਲੇ ਕਿ ਇਹ ਆਪਾਂ ਕਾਨੂੰਨ ਕਿ ਲਾਗੂ ਕਰ ਜਾਵਾਂਗੇ, ਬਿਲਕੁਲ ਲਾਗੂ ਨਹੀਂ ਹੋਣ ਦੇਵਾਂਗੇ। ਤੇਈ ਤਰੀਕ ਨੂੰ ਸਵੇਰੇ ਕੋਈ ਗਿਆਰਾਂ ਵਜੇ ਦੇ ਕਰੀਬ ਆਪਾਂ ਡੀਸੀ ਦਫ਼ਤਰਾਂ ਅੱਗੇ ਪਹੁੰਚ ਜਾਵਾਂਗੇ ਭਾਈ। ਇਹ ਬਿਲਕੁਲ ਆਪਾਂ ਲਾਗੂ ਨਹੀਂ ਹੋਣ ਦੇਵਾਂਗੇ। ਵੱਡੇ ਤੋਂ ਵੱਡੇ ਮੁਜ਼ਾਹਰੇ ਕਰਨੇ ਪੈਣ, ਧਰਨੇ ਲਾਉਣੇ ਪੈਣ, ਭਾਵੇਂ ਅੰਦੋਲਨ ਕਰਨੇ ਪੈਣ, ਇਹ ਆਪਾਂ ਕਾਨੂੰਨ ਲਾਗੂ ਨਹੀਂ ਹੋਣ ਦੇਵਾਂਗੇ। ਸਾਡੇ ਨਾਲ ਸਾਰੇ ਪ੍ਰਧਾਨ ਸਾਹਿਬ ਇਸ ਵੇਲੇ ਖੜੇ ਆ, ਜੋ ਵੱਖ-ਵੱਖ ਪਿੰਡਾਂ ਤੋਂ ਤੇ ਵੱਖ-ਵੱਖ ਜੋ ਜੂਨਾਂ ਦੇ ਨੇ, ਉਹ ਵੱਖਰੇ ਵੱਖਰੇ ਆਪਣੇ ਲੈ ਕੇ ਹਜੂਮ ਉੱਥੇ ਗੁਰਦਾਸਪੁਰ, ਜਿੱਥੇ ਜਿੱਥੇ ਦਾ ਵੀ ਇਹਨਾਂ ਨੂੰ ਟਾਈਮ ਦਿੱਤਾ ਗਿਆ ਪੰਜਾਬ ਦੇ ਵਿੱਚ, ਉੱਥੇ ਉੱਥੇ ਪਹੁੰਚਾਂਗੇ ਤੇ ਇਹਦਾ ਇਹਨਾਂ ਦਾ ਬਿਲਕੁਲ ਵਿਰੋਧ ਕਰਾਂਗੇ ਸਰਕਾਰ ਦਾ। ਬਿਲਕੁਲ ਆਪਾਂ ਇਹ ਕਾਨੂੰਨ ਜਿਹੜੇ ਆ ਲਾਗੂ ਨਹੀਂ ਹੋਣ ਦੇਵਾਂਗੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਜੀ Jarnail singh Dhaliwal, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕਤਾ ਉਗਰਾਹਾਂ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੇਸੀ ਏਅਰਪੋਰਟ ਨੂੰ ਆ ਵੇਖ ਲਾ ਟਰਾਲੀਆਂ 'ਚ ਆ ਕੇ ਬੁੱਕਣੇ। ਉਹ ਨੀ ਤੂੰ ਜਿਨ੍ਹਾਂ ਨੂੰ ਸੀ ਉੱਡਦਾ ਪੰਜਾਬ ਦੱਸਦੀ, ਉਹਨਾਂ ਦਿੱਲੀ ਵਿੱਚ ਪਾਤੇ ਇੱਕ ਸ਼ਹਿਰੇ ਸੁੱਕਣੇ। ਜਿਨ੍ਹਾਂ ਨੂੰ ਸੀ ਉੱਡਦਾ ਪੰਜਾਬ ਦੱਸਦੀ, ਉਹਨਾਂ ਦਿੱਲੀ ਵਿੱਚ ਪਾਤੇ ਇੱਕ ਸ਼ਹਿਰੇ ਸੁੱਕਣੇ।
ਉਹ ਧੱਕੇ ਨਾਲ ਦੱਸੀ ਜਾਂਦੇ ਅੱਤਵਾਦੀ ਅੱਜ ਦਾ, ਨੈਸ਼ਨਲ ਮੀਡੀਆ ਵੀ ਕਿਹੜਾ ਭਲਾ ਚੱਜਦਾ। ਉਹ ਧੱਕੇ ਨਾਲ ਦੱਸੀ ਜਾਂਦੇ ਅੱਤਵਾਦੀ ਅੱਜ ਦਾ, ਨੈਸ਼ਨਲ ਮੀਡੀਆ ਵੀ ਕਿਹੜਾ ਭਲਾ ਚੱਜਦਾ। ਫੌਜੀ ਦੇ ਆ ਮੁੰਡਿਆ ਦਵਾਈ ਲੱਭਦੇ ਜਿਹੜੀ ਆ ਪਹਾੜਾਂ ਵਿੱਚ ਮੋਗਾ ਕਰਕੇ। ਰੱਬ ਨਾ ਕਰੇ ਜੇ ਗੋਰਾ ਫੇਰ ਆ ਗਿਆ, ਲੈ ਲਿਓ ਆਜ਼ਾਦੀ ਉਦੋਂ ਯੋਗਾ ਕਰਕੇ। ਰੱਬ ਨਾ ਕਰੇ ਜੇ ਗੋਰਾ ਫੇਰ ਆ ਗਿਆ, ਉਹ ਲੈ ਲਿਓ ਆਜ਼ਾਦੀ ਫਿਰ ਯੋਗਾ ਕਰਕੇ।